ਯੂਕੇ ਦੇ ਵਿੱਚ ਤਿੰਨ ਬ੍ਰਿਟਿਸ਼ ਨਾਗਰਿਕਾਂ ਅਤੇ ਦੋ ਪ੍ਰਮੁੱਖ ਪਾਕਿਸਤਾਨੀ ਵਿਰੋਧੀ ਆਗੂਆਂ ਨੂੰ ਨਿਸ਼ਾਨਾ ਬਣਾਉਣ ਤੇ ਗੰਭੀਰ ਦੋਸ਼ ਲਗਾਏ ਗਏ ਨੇ। ਇਹ ਦੋਵੇਂ ਵਿਅਕਤੀ ਜੇਲ੍ਹ ਦੇ ਵਿੱਚ ਬੰਦ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਖੁੱਲ੍ਹੇ ਸਮਰਥਕ ਮੰਨੇ ਜਾਂਦੇ ਨੇ। ਮਾਮਲੇ ਨੇ ਯੂਕੇ ਦੀ ਸੁਰੱਖਿਆ ਏਜੰਸੀਆਂ ਅਤੇ ਰਾਜਨੀਤਿਕ ਹਲਕਿਆਂ ਦੇ ਵਿੱਚ ਖਾਸ ਚਿੰਤਾ ਪੈਦਾ ਕਰ ਦਿੱਤੀ ਹੈ। ਕੈਵੈਂਟਰੀ ਦੇ ਰਹਿਣ ਵਾਲੇ ਚਾਲੀ ਸਾਲਾ ਕਾਰਲ ਬਲੈਕਬਰਡ ਅਤੇ ਉਨਤਾਲੀ ਸਾਲਾ ਕਲਾਰਕ ਮੈਕੌਲੇ, ਨਾਲ ਹੀ ਲੰਡਨ ਤੋਂ ਇੱਕੀ ਸਾਲਾ ਡੋਨੇਟੋ ਬ੍ਰਾਮਰ ਸ਼ਨੀਵਾਰ ਨੂੰ ਵੈਸਟਮਿੰਸਟਰ ਮੈਜਿਸਟ੍ਰੇਟ ਅਦਾਲਤ ਵਿੱਚ ਪੇਸ਼ ਹੋਏ। ਤਿੰਨਾਂ ਨੇ ਅਦਾਲਤ ਵਿੱਚ ਕੋਈ ਪਲੀ ਨਹੀਂ ਦਿੱਤੀ ਅਤੇ ਜੱਜ ਨੇ ਉਹਨਾਂ ਨੂੰ ਤੇਰਾਂ ਫਰਵਰੀ ਤੱਕ ਆਲਡ ਬੇਲੀ ਵਿਖੇ ਅਗਲੀ ਸੁਣਵਾਈ ਲਈ ਹਿਰਾਸਤ ਵਿੱਚ ਭੇਜ ਦਿੱਤਾ ਹੈ। ਰਾਇਟਰਸ ਦੀ ਰਿਪੋਰਟ ਮੁਤਾਬਕ ਸਰਕਾਰੀ ਵਕੀਲ ਵਾਰਨ ਸੈਟਨੀਅਰ ਨੇ ਅਦਾਲਤ ਨੂੰ ਦੱਸਿਆ ਕਿ ਇਹ ਤਿੰਨੇ ਆਦਮੀ ਚੌਵੀ ਦਸੰਬਰ ਨੂੰ ਲਗਭਗ ਇੱਕੋ ਸਮੇਂ ਤੇ ਵੱਖ-ਵੱਖ ਥਾਵਾਂ ਉੱਤੇ ਹਮਲੇ ਕਰਨ ਦੇ ਲਈ ਇੱਕ ਸੁਚੱਜੇ ਅਤੇ ਪੂਰੀ ਤਰ੍ਹਾਂ ਯੋਜਨਾਬੱਧ ਸਮਝੌਤੇ ਦਾ ਹਿੱਸਾ ਸਨ। ਇਹਨਾਂ ਹਮਲਿਆਂ ਦਾ ਨਿਸ਼ਾਨਾ ਪਾਕਿਸਤਾਨੀ ਅਸੰਤੁਸ਼ਟ ਮਿਰਜ਼ਾ ਸ਼ਹਿਜ਼ਾਦ ਅਕਬਰ, ਜੋ ਇਮਰਾਨ ਖਾਨ ਦੇ ਸਾਬਕਾ ਸਲਾਹਕਾਰ ਰਹੇ ਨੇ, ਅਤੇ ਪੱਤਰਕਾਰ ਤੇ ਪਾਕਿਸਤਾਨੀ ਫੌਜ ਦੇ ਸਾਬਕਾ ਮੇਜਰ ਆਦਿਲ ਰਾਜਾ ਸਨ। ਅਦਾਲਤ ਨੂੰ ਦੱਸਿਆ ਗਿਆ ਕਿ ਬਲੈਕਬਰਡ ਅਤੇ ਮੈਕਔਲੇ ਨੇ ਚੌਵੀ ਦਸੰਬਰ ਨੂੰ ਚੇਸ਼ਮ ਵਿੱਚ ਸਥਿਤ ਪੱਤਰਕਾਰ ਆਦਿਲ ਰਾਜਾ ਦੇ ਘਰ ਉੱਤੇ ਜਾ ਕੇ ਜ਼ਬਰਦਸਤੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ।